ਨਮਸਕਾਰ ਦੋਸਤੋ, R B Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਰੁਪੇਸ਼ ਬਾਂਸਲ। ਗੁਰਪੁਰਬ ਦਾ ਮੌਕਾ ਹੈ ਤੇ ਗੁ- ਗੁਰਪੁਰਬ ਦੇ ਮੌਕੇ ਤੇ Sportking ਵਾਲਿਆਂ ਨੇ ਜਿਹੜਾ ਹੈ ਇੱਕ ਵੱਡੀ ਛੂਟ ਜਿਹੜੀ ਆਪਣੇ ਗ੍ਰਾਹਕਾਂ ਦੇ ਲਈ ਜਿਹੜੀ ਐਲਾਨ ਦਿੱਤੀ ਹੈ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਦੀ ਛੂਟ ਦਿੱਤੀ ਜਾ ਰਹੀ ਹੈ। ਬਿਲਕੁਲ ਜੀ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਦੀ ਛੂਟ ਜਿਹੜੀ ਹੈ ਗੁਰਪੁਰਬ ਦੇ ਮੌਕੇ ਤੇ Sportking ਵਾਲਿਆਂ ਵੱਲੋਂ ਆਪਣੇ ਗ੍ਰਾਹਕਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਉਹ ਅੰਦਰ ਚੱਲਦੇ ਹਾਂ, ਦੇਖਦੇ ਹਾਂ ਕਿਹੜੀ ਕਿਹੜੀ ਸਮਾਨ ਤੇ ਕਿੰਨੀ ਕਿੰਨੀ ਛੂਟ ਜਿਹੜੀ ਹੈ ਉਹ ਗੁਰਪੁਰਬ ਦੇ ਮੌਕੇ ਤੇ ਮਿਲ ਰਹੀ ਹੈ। ਤਾਂ ਲੋ ਜੀ, ਪਹੁੰਚ ਚੁੱਕੇ ਹਾਂ ਅਸੀਂ Sportking ਵਾਲਿਆਂ ਦੇ ਸ਼ੋਰੂਮ ਦੇ ਅੰਦਰ ਤੇ ਜਾਣਦੇ ਹਾਂ ਕਿਹੜੇ ਕਿਹੜੇ ਸਮਾਨ ਤੇ ਕਿੰਨੀ ਛੂਟ ਜਿਹੜੀ ਹੈ ਉਹ ਗੁਰਪੁਰਬ ਦੇ ਮੌਕੇ ਤੇ ਮਿਲ ਰਹੀ ਹੈ। ਤਾਂ ਸਾਡੇ ਨਾਲ ਅਸ਼ੋਕ ਜੀ ਮੌਜੂਦ ਨੇ, ਅਸ਼ੋਕ ਜੀ ਦੇ ਨਾਲ ਗੱਲਬਾਤ ਕਰਦੇ ਹਾਂ। ਅਸ਼ੋਕ ਜੀ, ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਅਸ਼ੋਕ ਜੀ, ਕੀ ਕਹੋਗੇ, ਕਿੰਨੀ ਛੂਟ ਜਿਹੜੀ ਹੈ ਉਹ ਇਸ ਵਾਰ ਗ੍ਰਾਹਕਾਂ ਨੂੰ ਜਿਹੜੀ ਦਿੱਤੀ ਜਾ ਰਹੀ ਹੈ?
ਪਹਿਲਾਂ ਤਾਂ ਸਰ ਮੇਰੇ ਵੱਲੋਂ ਸਾਰੇ ਨਗਰ ਵਾਸੀਆਂ ਨੂੰ ਤੇ ਫਾਜ਼ਿਲਕਾ ਜਨਤਾ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਔਰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਹਾਂਜੀ ਸਰ, ਸਰ ਗੁਰਪੁਰਬ ਦੇ ਮੌਕੇ ਤੇ ਸਰ ਕੰਪਨੀ ਨੇ ਬਹੁਤ ਵਧੀਆ ਆਫਰ ਦਿੱਤੀ ਹੈ ਸਰ।
ਜੀ ਜੀ ਜੀ।
ਜਿਵੇਂ ਕਿ ਸਾਡੇ ਪਹਿਲਾਂ ਹਰ ਕੋਈ ਵੀ ਫੈਸਟੀਵਲ ਆਉਂਦਾ ਤੇ ਸਾਡੀ ਕੰਪਨੀ ਕੋਈ ਨਾ ਕੋਈ ਵਧੀਆ ਆਫਰ ਲਗਾਉਂਦੀ ਆ, ਕਸਟਮਰਾਂ ਨੂੰ ਅ, ਵਧੀਆ ਇੱਕ ਤੋਹਫਾ ਦਿੰਦੀ ਹੈ ਸ਼ਾਪਿੰਗ ਕਰਨ ਦਾ ਜੀ।
ਜੀ।
ਇਸੇ ਤਰ੍ਹਾਂ ਇਸ ਵਾਰੇ ਗੁਰਪੁਰਬ ਦੇ ਮੌਕੇ ਤੇ ਆਪਣੇ ਜਿਹੜੇ ਤੋਹਫਾ ਦਿੱਤਾ ਗਿਆ ਹੈ, ਪੱਚੀ ਪਰਸੈਂਟ ਜਿਹੜੀ ਹੈਗੀਆਂ ਨੇ, ਆਪਾਂ ਜਿਹੜਾ ਫਰੈਸ਼ ਸਟਾਕ, ਜਿਹੜਾ ਹੁਣ ਨਿਊ ਸਟਾਕ ਆ ਰਿਹਾ ਸਾਰਾ, ਉਹਦੇ ਪੱਚੀ ਪਰਸੈਂਟ ਅਪ ਟੂ ਪੱਚੀ ਪਰਸੈਂਟ ਦਾ ਆਫਰ ਦਿੱਤਾ ਗਿਆ ਹੈ।
ਜੀ।
ਔਰ ਜਿਹੜੇ ਕੁਝ ਆਈਟਮਾਂ ਸਾਡੀਆਂ ਸਿਲੈਕਟਡ ਆਈਟਮਾਂ ਨੇ, ਉਹ ਵੀ ਫਰੈਸ਼ ਹੀ ਨੇ, ਜਿਨ੍ਹਾਂ ਦੇ ਵਿੱਚ ਕਿ ਪੰਜਾਹ ਪਰਸੈਂਟ ਵੀ ਆਫਰ ਦਿੱਤਾ ਹੈ।
ਵਾਹ ਜੀ ਵਾਹ, ਵਾਹ ਜੀ।
ਤੇ ਇਹ ਬਹੁਤ ਵਧੀਆ ਗੱਲ ਆ ਵੀ ਹੁਣ ਸਰਦੀ ਸਟਾਰਟ ਹੈਗੀ ਆ ਔਰ ਸਟਾਰਟਿੰਗ ਦੇ ਵਿੱਚ ਹੀ ਇੰਨਾ ਵਧੀਆ ਆਫਰ ਕੰਪਨੀ ਦੇ ਰਹੀ ਆ ਆਪਣੇ ਗ੍ਰਾਹਕਾਂ ਨੂੰ, ਤੇ ਇਹਦਾ ਫਾਇਦਾ ਜ਼ਰੂਰ ਚੱਕਣਾ ਚਾਹੀਦਾ ਸਰ।
ਤਾਂ ਬਿਲਕੁਲ ਜੀ, ਸਰਦੀ ਦਾ ਮੌਸਮ ਆ ਗਿਆ। ਸਰਦੀ ਦੇ ਮੌਸਮ ਨੂੰ ਦੇਖਦੇ ਹੋਏ Sportking ਵਾਲਿਆਂ ਵੱਲੋਂ ਇੱਕ ਵੱਡੀ ਆਫਰ ਜਿਹੜੀ ਹੈ ਆਪਣੇ ਗ੍ਰਾਹਕਾਂ ਨੂੰ ਦੇ ਦਿੱਤੀ ਗਈ ਹੈ ਜੀ। ਗੁਰਪੁਰਬ ਦਾ ਮੌਕਾ ਹੈ ਤੇ ਗੁਰਪੁਰਬ ਤੋਂ ਇਹ ਜਿਹੜੀ ਹੈ ਸਕੀਮ ਜਿਹੜੀ ਸਟਾਰਟ ਹੋਣ ਜਾ ਰਹੀ ਹੈ ਜੀ, ਪੱਚੀ ਤੋਂ ਪੰਜਾਹ ਪਰਸੈਂਟ ਤੱਕ ਦੀ ਛੂਟ ਮਿਲ ਰਹੀ ਹੈ। ਬਿਲਕੁਲ ਜੀ, ਪੱਚੀ ਤੋਂ ਪੰਜਾਹ ਪਰਸੈਂਟ ਦੀ ਛੂਟ ਜਿਹੜੀ ਹੈ ਉਹ ਬਿਲਕੁਲ ਫਰੈਸ਼ ਸਟਾਕ ਤੇ ਮਿਲ ਰਹੀ ਹੈ ਜੀ। ਸਿਲੈਕਟਡ ਆਈਟਮਾਂ ਤੇ ਪੰਜਾਹ ਪਰਸੈਂਟ ਦੀ ਛੂਟ ਮਿਲ ਰਹੀ ਹੈ ਤੇ ਫਰੈਸ਼ ਸਟਾਕ ਤੇ ਬਿਲਕੁਲ ਜੀ ਪੱਚੀ ਪਰਸੈਂਟ ਦੀ ਤੁਹਾਨੂੰ ਛੂਟ ਮਿਲਣੀ ਹੈ। ਸੀਜ਼ਨ ਦੀ ਸ਼ੁਰੂਆਤ ਹੈ ਜੀ, ਸਰਦੀਆਂ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਹੈ ਤੇ ਵੱਡੀ ਆਫਰ ਜਿਹੜੀ ਹੈ ਉਹਨਾਂ ਵੱਲੋਂ ਦੇ ਦਿੱਤੀ ਗਈ ਹੈ। ਤਾਂ ਭਾਈ ਸਾਹਿਬ, ਕਿਹੜੀ ਕਿਹੜੀ ਚੀਜ਼ ਤੇ ਕਿਹੜੀ ਕਿਹੜੀ ਆਫਰ ਹੈ, ਥੋੜਾ ਜਿਹਾ ਜਾਣਕਾਰੀ ਸਾਨੂੰ ਦੇ ਦਿਓ ਜੀ।
ਹਾਂਜੀ ਸਰ, ਜਿਵੇਂ ਸਰ ਇਹ ਇੱਕ ਆਪਣੀਆਂ ਆਈਟਮਾਂ ਹੈਗੀਆਂ ਸਰ, ਇਹ ਫਰੈਸ਼ ਸਟਾਕ ਹੀ ਸਾਰਾ।
ਜੀ।
ਜਿਵੇਂ ਪੰਜ ਪੀਸ ਕੋਈ ਵੀ ਕਸਟਮਰ ਲੈਂਦਾ, ਐਮ ਆਰ ਪੀ ਉਹਦਾ ਭਾਵੇਂ ਪੰਜ ਸੌ ਹੈ, ਛੇ ਸੌ ਹੈ, ਸੱਤ ਸੌ ਹੈ, ਪੰਜ ਪੀਸਾਂ ਤੇ ਪੱਚੀ ਪਰਸੈਂਟ ਫਲੈਟ ਹੋ ਜਾਏਗਾ।
ਜੀ।
ਔਰ ਜਿਵੇਂ ਕੋਈ ਦੋ ਪੀਸ ਲੈਂਦਾ ਤੇ ਪੰਦਰਾਂ ਪਰਸੈਂਟ ਵੀ ਹੈਗਾ।
ਜੀ।
ਪਰ ਇਹਨਾਂ ਦੀ ਐਮ ਆਰ ਪੀ ਇਸ ਵਾਰੀ ਬਹੁਤ ਰੀਜ਼ਨੇਬਲ ਰੱਖੀ ਗਈ ਆ, ਹਜ਼ਾਰ, ਗਿਆਰਾਂ ਸੌ, ਬਾਰਾਂ ਸੌ, ਜਿਹਦੇ ਉੱਤੇ ਪੱਚੀ ਪਰਸੈਂਟ ਲੈਸ ਵੀ ਮਿਲੇਗਾ।
ਵਾਹ ਜੀ।
ਔਰ ਪਲੱਸ ਸਰ ਇੱਕ ਸਾਡੇ ਹੋਰ ਖੁਸ਼ੀ ਦੀ ਗੱਲ ਹੈ ਕਿ ਜਿਹੜੀ ਜੀ ਐਸ ਟੀ ਕਟੌਤੀ ਵੀ ਹੋ ਰਹੀ ਹੈ ਐਮ ਆਰ ਪੀ ਦੇ ਵਿੱਚ।
ਜੀ
ਜੇ ਕਿ ਐਮ ਆਰ ਪੀ ਜਿਵੇਂ ਚੌਦਾਂ ਸੌ ਪਚਾਨਵੇਂ ਲੱਗਾ ਤਾਂ ਉਹਦੀ ਸੌ ਰੁਪਈਆ ਸਿੱਧਾ ਹੀ ਉੱਡ ਜਾਂਦਾ ਜੀ।
ਜੀ
ਉਹ ਚੋਂ ਤੁਹਾਨੂੰ ਚੌਦਾਂ ਸੌ ਦੀ ਆਈਟਮ ਪੈ ਰਹੀ। ਇਹ ਵੀ ਬਹੁਤ ਖੁਸ਼ੀ ਵਾਲੀ ਗੱਲ ਹੈ ਜੀ।
ਵਾਹ ਜੀ ਵਾਹ,
ਕਹਿਣ ਦਾ ਮਤਲਬ ਤੀਹ ਪਰਸੈਂਟ ਤੱਕ ਬੰਦੇ ਕਸਟਮਰ ਨੂੰ ਆਟੋਮੈਟਿਕਲੀ ਹੋ ਰਿਹਾ ਜੀ, ਫਾਇਦਾ ਹੋ ਰਿਹਾ ਜੀ।
ਫਾਇਦਾ ਹੋ ਰਿਹਾ ਮਤਲਬ। ਤਾਂ ਬਿਲਕੁਲ ਜੀ, ਤੀਹ ਪਰਸੈਂਟ ਤੱਕ ਦਾ ਜਿਹੜਾ ਫਾਇਦਾ ਤੁਹਾਨੂੰ ਹੋਣ ਜਾ ਰਿਹਾ ਹੈ, ਜਿਹੜੀ ਇਹ ਪੱਚੀ ਪਰਸੈਂਟ ਦੀ ਛੂਟ ਤਾਂ ਮਿਲਣੀ ਹੈ, ਨਾਲ ਹੀ ਜਿਹੜਾ G S T ਦੇ ਵਿੱਚ ਵੀ ਤੁਹਾਨੂੰ ਉਹ ਛੂਟ ਮਿਲ ਜਾਣੀ ਹੈ। ਤੁਹਾਡਾ ਤੀਹ ਪਰਸੈਂਟ ਤੱਕ ਦਾ ਜਿਹੜਾ ਫਾਇਦਾ ਉਹ ਫਰੈਸ਼ ਸਟਾਕ ਤੇ ਜਿਹੜਾ ਹੋਣ ਜਾ ਰਿਹਾ ਹੈ। ਤਾਂ ਸਰ, ਕੋਈ ਆਪਾਂ ਆਰਟੀਕਲ ਦੇਖ ਲਈਏ, ਇਹ ਆਰਟੀਕਲ ਦੇ ਬਾਰੇ ਥੋੜੀ ਜਾਣਕਾਰੀ ਦਿਓ ਜੀ, ਕੀ ਚੀਜ਼ ਹੈ
ਹਾਂਜੀ ਸਰ, ਇਹ ਸਰ ਜਿਵੇਂ ਸ਼ਰਟ ਹੈਗੀ ਆ, ਇਹ ਇਹ ਆ ਸਰ ਆ ਦੋ ਪੀਸਾਂ ਦਾ ਕੰਬੋ ਹੈਗਾ ਸਰ।
ਜੀ? ਜੀ।
ਜਿਵੇਂ ਇਹਦੇ ਦੋ ਪੀਸਾਂ ਤੇ ਜਿਵੇਂ ਸਿੱਧਾ ਪੰਦਰਾਂ ਹੋ ਜਾਏਗਾ।
ਜੀ।
ਜਿਵੇਂ ਦੋ ਪੀਸ ਨਾਲ ਤਿੰਨ ਤਿੰਨ ਪੀਸ ਹੋਰ ਐਡ ਕਰਾਂਗੇ ਇਹਦੇ ਨਾਲ ਤੇ ਸਿੱਧਾ ਪੱਚੀ ਪਰਸੈਂਟ ਫਲੈਟ ਹੋ ਜਾਏਗਾ ਸਰ।
ਜੀ। ਵਾਹ ਜੀ ਵਾਹ, ਮਤਲਬ ਆ ਦੋ ਪੀਸ ਹੋ ਗਏ ਜੀ।
ਹਾਂ ਹਾਂਜੀ ਹਾਂਜੀ
ਇਹ ਦੋ ਪੀਸ ਤੇ ਆਪਾਂ ਅਗਰ ਪਰਚੇਜ਼ ਖਰੀਦਦਾਰੀ ਕਰਦੇ ਹਾਂ ਇਹਨਾਂ ਦੋਵਾਂ ਦੀ ਤਾਂ ਪੰਦਰਾਂ ਪਰਸੈਂਟ।
ਇਹਨਾਂ ਤੇ ਪੰਦਰਾਂ। ਹਾਂਜੀ, ਜੇ ਪ- ਪ- ਜੇ ਆਪਣਾ ਪੰਜ ਪੀਸ ਹੁੰਦੇ ਆ ਸਰ ਤੇ ਸਿੱਧਾ ਪੱਚੀ ਹੁੰਦਾ ਹੈ।
ਜੀ ਜੀ ਜੀ।
ਔਰ ਸਰ ਇਹ ਵੀ ਕੋਈ ਜ਼ਰੂਰੀ ਨਹੀਂ ਹੈ ਕਿ ਬੱਚਿਆਂ ਦੇ ਪੰਜ ਪੀਸ ਲੈਣੇ ਆ ਵੀ, ਆਪਣੀ ਆਲ ਕੈਟੇਗਰੀ ਹੈਗੀ ਆ, ਜੈਂਟਸ, ਲੇਡੀਜ਼, ਬॉयਜ਼, ਗਰਲਸ ਸਾਰੇ ਹੀ ਆਪਣੇ family wear ਫੈਮਿਲੀ ਵੇਅਰ ਸ਼ੋਰੂਮ ਹੈ।
ਮਤਲਬ ਫੈਮਿਲੀ ਸ਼ੋਰੂਮ ਹੈ ਜੀ। ਬਿਲਕੁਲ ਜੀ।
ਤੁਸੀਂ ਕੋਈ ਵੀ ਆਈਟਮ ਲੈ ਸਕਦੇ, ਜਿਹਦੇ ਪੰਜ ਪੀਸ, ਦੋ ਇੱਕ ਉਧਰੋਂ ਲੈ ਲਈ ਜਾਂ ਇੱਕ ਇੱਕ ਕਰਕੇ ਸਾਰਾ ਵੀ ਪੰਜ ਪੀਸ ਕੰਪਲੀਟ ਕਰ ਸਕਦੇ ਜੋ, ਔਰ ਤੁਹਾਨੂੰ ਫਲੈਟ ਪੱਚੀ ਪਰਸੈਂਟ ਮਿਲ ਜਾਏਗਾ।
ਵਾਹ ਜੀ ਵਾਹ,
ਇਹ ਬਹੁਤ ਵਧੀਆ ਮੌਕਾ ਸਰ।
ਬਿਲਕੁਲ ਜੀ। ਜੇ ਜੀ ਬਿਲਕੁਲ, ਜੇ ਪੰਜ ਪੀਸ ਤੁਸੀਂ ਲੈ ਲੈਂਦੇ ਹੋ ਜੀ, ਜਿਵੇਂ ਆਹ ਦੋ ਪੀਸ ਨੇ ਜੀ, ਦੋ ਪੀਸ ਬੱਚੇ ਦੇ ਲੈ ਲਏ ਜੀ ਤੇ ਦੋ ਪੀਸ ਵੱਡਿਆਂ ਦੇ ਲੈ ਲਏ, ਤਾਂ ਪੰਜ ਪੀਸ ਤੁਸੀਂ ਕਰ ਲੈਂਦੇ ਹੋ ਤਾਂ ਪੰਜ ਪੀਸ ਦੇ ਉੱਪਰ ਪੱਚੀ ਪਰਸੈਂਟ ਦੀ ਤੁਹਾਨੂੰ ਫਲੈਟ ਜਿਹੜੀ ਹੈ ਉਹ ਛੂਟ ਮਿਲ ਜਾਣੀ ਹੈ। ਨਹੀਂ ਤਾਂ ਅਲੱਗ-ਅਲੱਗ ਆਈਟਮ ਹੈ ਜੀ, ਅਲੱਗ-ਅਲੱਗ ਆਈਟਮ ਤੇ ਅਲੱਗ-ਅਲੱਗ ਜਿਹੜੀ ਛੂਟ ਤੁਹਾਨੂੰ ਇੱਥੇ ਮਿਲਣੀ ਹੈ ਜੀ। ਸਰ ਸਰ ਇਹ ਕੀ ਚੀਜ਼ ਹੈ ਜੀ?
ਹਾਂ ਹਾਂਜੀ ਸਰ, ਇਹ ਸਰ ਕੋਟਰੇਜ ਹੈਗੀ ਆ ਸਰ, ਜਿਹੜੀ ਕਿ ਜ਼ਿਆਦਾਤਰ ਆਪਣਾ ਵਿੰਟਰ ਦੇ ਵਿੱਚ ਚੱਲਦੀ ਆ ਸਰ।
ਜੀ।
ਇਹ ਬਹੁਤ ਵਧੀਆ ਡਿਜ਼ਾਈਨ ਆਏ ਆ।
ਵਾਹ ਜੀ ਵਾਹ।
ਤੇ ਹੁਣ ਮੈਂ ਤੁਹਾਨੂੰ ਉਹ G S T ਬਾਰੇ ਦੱਸਣ ਜਾ ਰਿਹਾ ਸੀ ਸਰ। G S T ਜਿਵੇਂ ਗਿਆਰਾਂ ਸੌ, ਸਾਢੇ ਗਿਆਰਾਂ ਸੌ ਰੇਟ ਹੈਗਾ, ਇਹਦੇ ਵਿੱਚ ਡਿਟੈਕਟ ਹੋ ਜਾਣਾ, ਪੰਜ ਪਰਸੈਂਟ ਲੈਸ ਹੋ ਜਾਏਗਾ ਐਮ ਆਰ ਪੀ ਤੋਂ।
ਜੀ ਜੀ ਜੀ।
ਫਿਰ ਇਹਦੇ ਉੱਤੇ ਜਦੋਂ ਪੰਜ ਪੀਸ ਲੈਂਦੇ ਫਿਰ ਪੱਚੀ ਪਰਸੈਂਟ ਹੋਰ ਲੈਸ ਹੋ ਜਾਏਗਾ, ਡਬਲ ਫਾਇਦਾ ਸਰ।
ਵਾਹ ਜੀ ਵਾਹ। ਤੁਸੀਂ ਦੇਖ ਰਹੇ ਹੋ ਜਿਵੇਂ ਐਮ ਆਰ ਪੀ ਹੈ ਜੀ, ਐਮ ਆਰ ਪੀ ਦੇ ਉੱਪਰ ਜਿਹੜਾ ਹੈ ਪੰਜ ਪਰਸੈਂਟ ਦਾ ਤੁਹਾਨੂੰ ਸਿੱਧਾ ਹੀ ਜਿਹੜਾ ਆਫ ਹੋ ਜਾਣਾ ਜੀ। ਐਮ ਆਰ ਪੀ ਤੇ ਪੰਜ ਪਰਸੈਂਟ ਸਿੱਧਾ ਆਫ ਹੈ ਜੀ, ਤੇ ਜੇਕਰ ਤੁਸੀਂ ਪੰਜ ਪੀਸ ਲੈ ਲੈਣ ਤਾਂ ਪੱਚੀ ਪਰਸੈਂਟ ਜਿਹੜਾ ਹੋਰ ਤੁਹਾਨੂੰ ਉਹ ਤੁਹਾਨੂੰ ਛੂਟ ਹੋ ਜਾਣੀ ਹੈ ਤੇ ਇੱਕ ਵੱਡਾ ਫਾਇਦਾ ਤੁਹਾਨੂੰ ਤੀਹ ਪਰਸੈਂਟ ਦਾ ਹੋਣ ਜਾ ਰਿਹਾ ਜੀ। ਤਾਂ ਹੋਰ ਆਪਾਂ ਅੱਗੇ ਚੱਲਦੇ ਹਾਂ ਜੀ।
ਤੇ ਵੈਰਾਈਟੀ ਸਰ, ਸਰ ਵੈਰਾਈਟੀ ਦੇਖੋ ਤੁਸੀਂ, ਥੋੜਾ ਕੈਮਰਾ ਇੱਧਰ ਘੁਮਾ ਦਿਓ। ਵੈਰਾਈਟੀ ਅਸੀਂ ਇਸ ਵਾਰੇ ਕੰਪਨੀ ਨੇ ਬਹੁਤ ਵਧੀਆ ਬਣਾਈ ਆ, ਸਿਲੈਕਟਡ ਆਈਟਮਾਂ ਨੇ ਸਾਰੀਆਂ।
ਵਾਹ ਜੀ ਵਾਹ,
ਸਵੈਟਸ਼ਰਟ ਦੇਖ ਲਓ, ਇਹ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਬਣਾਏ ਆ ਕੰਪਨੀ ਨੇ, ਜਿਹੜੇ ਕਿ ਬਿਲਕੁਲ ਦੂਰੋਂ ਹੀ ਅਟਰੈਕਟਿਵ ਹੁੰਦੇ ਆ, ਅਟਰੈਕਟਿਵ ਪੀਸ ਹੈ ਸਾਰੇ ਜੀ।
ਵਾਹ ਜੀ ਵਾਹ, ਵਾਹ ਜੀ ਵਾਹ ਜੀ, ਵਾਹ ਜੀ ਵਾਹ। ਦੇਖੋ ਜੀ, ਬੱਚੇ ਦੀ ਆਈਟਮਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ, ਕੁਆਲਿਟੀ ਬਹੁਤ ਫਾਈਨ ਹੈ ਤੇ ਇਹਦੀਆਂ ਆਈਟਮਾਂ ਤੁਹਾਨੂੰ ਕਿਤੇ ਨਹੀਂ ਮਿਲਣੀਆਂ ਜਿਹੜੀਆਂ Sportking ਵਾਲਿਆਂ ਵੱਲੋਂ ਇਸ ਵਾਰੀ ਅਵੇਲੇਬਲ ਕਰਵਾਈਆਂ ਗਈਆਂ ਜੀ।
ਹਾਂ, ਔਰ ਕੁਆਲਿਟੀ ਵੀ ਬਹੁਤ ਫਾਈਨ ਹੈ। ਹਾਂ, ਹੁੱਡੀ ਜਿਵੇਂ
ਬਹੁਤ ਵਧੀਆ ਆਰਟੀਕਲ ਲੈਂਦੇ ਆ ਜੀ। ਆਹ ਦੇਖੋ ਜੀ, ਇਹ ਆਰਟੀਕਲ ਦੇਖੋ ਜੀ, ਕਿੱਡਾ ਪਿਆਰਾ ਆਰਟੀਕਲ ਹੈ। ਕਲਰ ਦੇਖੋ ਜੀ ਕਿੱਡਾ ਘੈਂਟ ਹੈ ਜੀ ਇਹਦਾ ਜੀ।
ਸਾਡੇ ਕੋਲ ਹੈ ਸਰ ਕੋਟਰੇ ਸ਼ਰਟਾਂ ਵਗੈਰਾ, ਮੈਂ ਕਹਿੰਦਾ ਜੀ ਸਾਰੀ ਵੈਰਾਈਟੀ ਮਿਲ ਜਾਏਗੀ। ਬਹੁਤ ਵਧੀਆ ਐਮ ਆਰ ਪੀ ਹੈ, ਬਹੁਤ ਵਧੀਆ ਆਫਰ ਹੈ।
ਵਾਹ ਜੀ ਵਾਹ
ਇਹ ਆਫਰ ਜਿਹੜਾ ਸਰ ਹੈਗਾ ਨਾ, ਇਹ ਸਾਡੇ ਜਾ ਕੇ ਜਨਵਰੀ ਫਰਵਰੀ ਦੇ ਵਿੱਚ ਸਟਾਰਟ ਹੁੰਦਾ ਪੱਚੀ ਇਹ, ਪਰ ਸਟਾਰਟਿੰਗ 'ਚ ਤੁਹਾਨੂੰ ਮਿਲ ਰਿਹਾ ਤੇ ਕਸਟਮਰ ਨੂੰ ਫਾਇਦਾ ਇਹਦਾ ਸਰ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਸਰ ਆ ਕੁਝ ਦਿਨ ਵਾਸਤੇ ਹੀ ਆਫਰ ਹੈਗਾ ਇਹ ਜਿਹੜਾ ਦਿੱਤਾ ਹੋਇਆ ਸਰ, ਇਹਦਾ ਫਾਇਦਾ ਜ਼ਰੂਰ ਚੱਕਣਾ ਚਾਹੀਦਾ।
ਜੀ, ਵਾਹ ਜੀ ਵਾਹ ਜੀ ਜੀ। ਤਾਂ ਬਿਲਕੁਲ ਜੀ, ਜਿਵੇਂ ਅਸ਼ੋਕ ਜੀ ਨੇ ਦੱਸਿਆ ਕਿ ਇਹ ਜਿਹੜੀ ਆਫਰ ਜਿਹੜੀ ਹੁਣ ਸ਼ੁਰੂ ਕੀਤੀ ਗਈ ਹੈ, ਇਹ ਜਨਵਰੀ ਤੋਂ ਬਾਅਦ ਮਿਲਦੀ ਹੈ ਜੀ, ਪੱਚੀ ਜਨਵਰੀ ਤੋਂ ਬਾਅਦ ਜਿਹੜੀ ਆਫਰ ਮਿਲਦੀ ਹੈ, ਜਿਹੜੀ ਹੁਣ ਸ਼ੁਰੂਆਤੀ ਦੌਰ ਤੇ ਤੁਹਾਨੂੰ ਜਿਹੜੀ ਆਫਰ ਹੈ ਦਿੱਤੀ ਜਾ ਰਹੀ। ਤੇ ਆਰਟੀਕਲ ਵੀ ਬਹੁਤ ਵਧੀਆ ਆ ਗਏ ਜੀ ਤੇ ਬਹੁਤ ਵਧੀਆ ਆਈਟਮ ਜਿਹੜੀ ਇਸ ਵਾਰੀ ਲੈਂਦੀਆਂ ਗਈਆਂ ਇਹਨਾਂ ਵੱਲੋਂ। ਆਰਟੀਕਲ ਬਹੁਤ ਘੈਂਟ ਹੈ ਜੀ ਤੇ ਕੁਆਲਿਟੀ ਤਾਂ ਸੁਪਰ ਹੀ ਹੈ ਜੀ। Sportking ਦੀ ਕੁਆਲਿਟੀ ਜਿਹੜੀ ਹੈ ਉਹ ਮੰਨੀ ਹੋਈ ਕੁਆਲਿਟੀ ਹੈ। ਤਾਂ ਅੱਗੇ ਚੱਲਦੇ ਆਪਾਂ ਦੇਖਦੇ ਹਾਂ ਜੀ।
ਹਾਂਜੀ ਸਰ, ਕੁਝ ਹੁਣ ਤੁਹਾਨੂੰ ਸਿਲੈਕਟਡ ਆਈਟਮਾਂ ਬਾਰੇ ਜਿਹੜਾ ਆਪਾਂ ਦੱਸਿਆ ਸੀ, ਉਹ ਆਰਟੀਕਲ ਹੈਗੇ ਆ ਸਰ, ਜਿਵੇਂ ਟਰੈਕ ਸੂਟ ਮਿਲ ਜਾਣਗੇ ਬॉयਜ਼ ਦੇ, ਇਹ ਪੰਜਾਹ ਪਰਸੈਂਟ ਵਾਲਾ ਸਟਾਕ ਹੈਗਾ।
ਜੀ ਜੀ, ਵਾਹ ਜੀ ਵਾਹ
ਇਹ ਨਹੀਂ ਹੈ ਵੀ ਇਹਨਾਂ 'ਚ ਕੋਈ ਕਮੀ ਪੇਸ਼ੀ, ਬਹੁਤ ਵਧੀਆ ਸਟਾਕ ਹੈ, ਕਸਟਮਰ ਲੈ ਕੇ ਜਾ ਵੀ ਰਹੇ ਨੇ, ਬਹੁਤ ਵਧੀਆ ਰਿਸਪੌਂਸ ਹੈਗਾ ਇਹਨਾਂ ਦਾ।
ਜੀ
ਇਦਾਂ ਅੱਜ ਕੁਝ ਆਰਟੀਕਲ ਜਿਵੇਂ ਆ ਸਾਡੇ ਪੰਜਾਹ ਪਰਸੈਂਟ ਸਵੈਟ ਸ਼ਰਟਾਂ ਹੈਗੀਆਂ ਨੇ, ਜਿਵੇਂ ਰੈਗੂਲਰ ਪਾਉਣ ਵਾਸਤੇ ਬੱਚੇ ਨੂੰ, ਕੋਈ ਏਦਾਂ ਮਾੜੀ ਚੀਜ਼ ਨਹੀਂ ਹੈਗੀ, ਬਹੁਤ ਕੁਆਲਿਟੀ ਫਾਈਨ ਚ ਵਿੱਚ ਹੀ ਹੈ।
ਜੀ। ਤਾਂ ਬਿਲਕੁਲ ਜੀ, ਬਹੁਤ ਘੈਂਟ ਘੈਂਟ ਜਿਹੜੀਆਂ ਸ਼ਰਟਾਂ, ਸਵੈਟ ਸ਼ਰਟਾਂ ਪਈਆਂ ਨੇ ਜੀ ਇੱਥੇ, ਤਾਂ ਬਹੁਤ ਅੱਛੀ ਅੱਛੀ ਆਈਟਮ ਹੈ।
ਹਾਂਜੀ, ਆਹ ਕਲਰ ਆਹ ਦੇਖੋ ਸਰ,
ਵਾਹ ਜੀ ਵਾਹ, ਦੇਖੋ ਜੀ ਕਿੱਡੀ ਘੈਂਟ ਹੈ ਜੀ ਸਵੈਟ ਸ਼ਰਟ।
ਇਹ ਸਰ ਇਹ ਪੰਜਾਹ ਪਰਸੈਂਟ ਡਿਸਕਾਊਂਟ ਹੈਗਾ ਸਰ ਇਹਨਾਂ ਆਈਟਮਾਂ ਤੇ।
ਵਾਹ ਜੀ ਵਾਹ
ਬਹੁਤ ਡਿਜ਼ਾਈਨਰ ਦੇਖੋ, ਬਹੁਤ ਹੁੱਡੀ ਵਾਲੇ ਡਿਜ਼ਾਈਨ ਵੀ ਮਿਲ ਜਾਣਗੇ, ਰੌਂਡ ਮਿਲ ਜਾਣਗੇ, ਵੈਨ ਨੈਕ ਮਿਲ ਜਾਣਗੇ।
ਜੀ
ਇਹ ਸਾਰੇ ਇਹ ਟਰੈਕ ਸੂਟ ਦੇ ਵਿੱਚ ਆ ਗਈ। ਇਹ ਬੱਚਿਆਂ ਦਾ ਹੈਗਾ ਜੀ, ਬॉयਜ਼ ਦਾ, ਇਹ ਗਰਲਿਸ਼ ਦਾ ਆ ਗਿਆ ਜੀ ਇੱਧਰ।
ਜੀ, ਵਾਹ ਜੀ ਵਾਹ। ਆ ਗਰਲਿਸ਼ ਆਈਟਮ ਦਿਖਾਓ ਜੀ ਕੋਈ ਇੱਕ ਅੱਧੀ ਆਪਾਂ ਦਿਖਾਈਏ ਆਈਟਮ।
ਸਾਰਾ ਸਟਾਕ ਹੀ ਨੇ।
ਪੰਜਾਹ ਪਰਸੈਂਟ ਦੀ ਛੂਟ ਹੈ ਜੀ ਇਸ ਜਿਹੜਾ ਪੂਰੇ ਆਰਟੀਕਲਸ ਤੇ। ਪੂਰੀ ਇੱਕ ਗੈਲਰੀ, ਸਪੈਸ਼ਲ ਗੈਲਰੀ ਇਹਨਾਂ ਨੇ ਬਣਾਈ ਹੈ ਜੀ। ਸਟਾਕ ਇਹਨਾਂ ਦੇ ਕੋਲ ਬਹੁਤ ਥੋੜਾ ਹੈ ਜੀ, ਜਲਦੀ ਤੋਂ ਜਲਦੀ ਆਓ ਤੇ ਆ ਕੇ ਤੁਸੀਂ ਵੀ ਜਿਹੜਾ ਆਪਦਾ ਆਰਟੀਕਲ ਪਸੰਦ ਕਰੋ ਤੇ ਲੈ ਕੇ ਜਾਓ।
ਹਾਂ ਹਾਂ, ਟਰੈਕ ਸੂਟ ਆ ਸਰ, ਟਰੈਕ ਸੂਟ ਹੈਗੇ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ।
ਮੈਂ ਕਹਿੰਦਾ ਜੀ ਬੱਚਿਆਂ ਵਾਸਤੇ ਤਾਂ ਹੁਣੇ, ਹਾਂਜੀ, ਪੰਜਾਹ ਆ ਸਰ।
ਇਹ ਪੰਜਾਹ ਪਰਸੈਂਟ ਛੂਟ ਜੀ। ਵਾਹ ਜੀ ਵਾਹ, ਪੰਜਾਹ ਪਰਸੈਂਟ
ਸਾਡੀ ਕੰਪਨੀ ਨੇ ਬਹੁਤ ਵਧੀਆ ਆਫਰ ਲਗਾਇਆ ਸਰ, ਜਿਹੜਾ ਵੀ ਹੁਣ ਤੋਂ ਜੇ ਕੋਈ ਅਫੋਰਡ ਨਹੀਂ ਕਰ ਸਕਦਾ ਫਰੈਸ਼ ਜਾਂ ਪੱਚੀ ਚ, ਉਹ ਪੰਜਾਹ ਦੇ ਵਿੱਚ ਵੀ ਸਾਡੇ ਕੋਲ ਆਰਟੀਕਲ ਹੈਗੇ ਆ ਤੇ ਇੱਥੋਂ ਲਿਜਾ ਸਕਦਾ ਜੀ ਕਸਟਮਰ, ਵਧੀਆ ਕੁਆਲਿਟੀ ਕੱਪੜੇ ਪਾ ਸਕਦਾ ਜੀ।
ਜੀ। ਲਓ ਜੀ, ਇਹ ਪੰਜਾਹ ਪਰਸੈਂਟ ਆਫ ਤੇ ਤੁਹਾਨੂੰ ਮਿਲ ਰਿਹਾ ਜੀ। ਤੇ ਦੇਖੋ ਤੁਸੀਂ, ਬਹੁਤ ਵਧੀਆ ਆਰਟੀਕਲ ਇਹਨਾਂ ਦੇ ਕੋਲ ਪਏ ਹੈ ਜੀ, ਪੰਜਾਹ ਪਰਸੈਂਟ ਤੇ ਤੁਹਾਨੂੰ ਮਿਲ ਜਾਣਾ ਜੀ ਇਹ ਸਾਰਾ ਸਟਾਕ ਜਿਹੜਾ ਇਹਨਾਂ ਦੇ ਕੋਲ ਪਿਆ ਹੈ। ਤਾਂ ਅਸ਼ੋਕ ਜੀ, ਹੋਰ ਕੀ ਚੀਜ਼ ਦਿਖਾਓਗੇ ਜੀ?
ਹੋਰ ਸਰ ਜਿਵੇਂ ਐਵੇਂ ਬਹੁਤ ਹੀ ਸੋਹਣੇ ਸੋਹਣੇ ਟੌਪ ਨੇ ਜਿਹੜੇ ਸਰ ਬੱਚਿਆਂ ਦੇ, ਜਿਹੜੇ ਪੰਜਾਹ ਪਰਸੈਂਟ ਦੇ ਵਿੱਚ ਵੀ ਦਿੱਤੇ ਗਏ ਨੇ, ਤੇ ਸਾਡੇ ਕੋਲ ਪੱਚੀ ਵਾਲੇ ਵੀ ਹੈਗੇ ਨੇ।
ਵਾਹ ਜੀ ਵਾਹ
ਸਾਰੇ ਡਿਜ਼ਾਈਨ ਅੱਛੇ ਨੇ, ਕੋਈ ਮਾੜਾ ਨਹੀਂ ਹੈਗਾ।
ਜੀ।
ਆਹ ਦੇਖੋ ਵੂਲਨ, ਇਹ ਸਾਰੇ ਪੰਜਾਹ ਵਾਲੇ ਆ ਸਰ ਇਹ।
ਲਓ ਜੀ, ਵਾਹ ਜੀ ਵਾਹ, ਇਹ ਪੰਜਾਹ ਵਾਲੇ ਜੀ, ਇਹ ਵੀ ਪੰਜਾਹ ਪਰਸੈਂਟ ਤੇ।
ਹਾਂਜੀ, ਇਹ ਪੰਜਾਹ ਪਰਸੈਂਟ ਆਫ ਹੈ।
ਲਓ ਜੀ, ਇਹ ਵੀ ਪੰਜਾਹ ਪਰਸੈਂਟ ਵਾਲੀ ਗੈਲਰੀ ਹੈ ਜੀ, ਪੰਜਾਹ ਪਰਸੈਂਟ ਆਫ ਜਿਹੜੀ ਹੈ ਇਹਦੇ ਤੇ ਮਿਲ ਜਾਣੀ ਹੈ ਜੀ।
ਹਾਂਜੀ ਹਾਂਜੀ, ਆਹ ਦੇਖੋ ਸਵੈਟਸ਼ਰਟ।
ਵਾਹ ਜੀ ਵਾਹ, ਦੇਖੋ ਜੀ ਸਵੈਟ ਸ਼ਰਟ ਦੇਖੋ ਜੀ ਕਿੱਡੀ ਵਧੀਆ। ਇਹ ਲੇਡੀਜ਼ ਹੈ ਜੀ, ਗਰਲਿਸ਼ ਹੈ, ਓਕੇ ਜੀ।
ਨਹੀਂ, ਇਹ ਗਰਲਿਸ਼ ਹੈ ਸਰ। ਲੇਡੀ ਜੈਂਟਸ ਦਾ ਵੀ ਹੈਗਾ ਸਾਡੇ ਕੋਲ, ਉਹ ਵੀ ਸਟਾਕ ਆਪਣਾ ਉਹਦੇ ਵਿੱਚ ਵੀ ਸਰ ਪੰਜਾਹ ਪਰਸੈਂਟ ਵਾਲੇ ਵੀ ਹੈਗੇ ਆ, ਪੱਚੀ ਵਾਲੇ ਵੀ। ਇਹ ਕਸਟਮਰ ਦੀ ਚੁਆਇਸ ਹੈ ਸਰ, ਜਦੋਂ ਆ ਕੇ ਅੰਦਰ ਜਿਹੜਾ ਮਰਜ਼ੀ ਵੈਰਾਈਟੀ ਲੈ ਲੈਣ, ਉਹ ਕਸਟਮਰ ਦੀ ਚੁਆਇਸ ਹੈ ਸਰ।
ਜੀ ਜੀ,
ਅਸੀਂ ਤਾਂ ਸਾਡਾ ਕੰਮ ਹੈ ਸਰਵਿਸ ਦੇਣਾ, ਕੰਮ ਅਸੀਂ ਦਿਖਾਣੇ ਆ ਪੀਸ ਤੇ ਤੁਹਾਡੇ ਮਾਧਿਅਮ ਰਾਹੀਂ ਅਸੀਂ ਸਾਰਾ ਦੱਸ ਰਹੇ ਹਾਂ ਵੀ ਵੀ ਆਪ ਇਹਦਾ ਫਾਇਦਾ ਫਾਇਦਾ ਚੱਕੋ ਸਰ, ਜੋ ਸਾਡਾ ਆਫਰ ਚੱਲਦਾ ਜੀ।
ਵਾਹ ਜੀ ਵਾਹ। ਤਾਂ ਬਿਲਕੁਲ ਜੀ, ਸਰਦੀਆਂ ਦਾ ਮੌਸਮ ਆ ਗਿਆ ਜੀ। ਅੱਜ ਥੋੜੀ ਥੋੜੀ ਬਾਰਿਸ਼ ਵੀ ਜਿਹੜੀ ਆ ਉਹ ਆਸ-ਪਾਸ ਦੇ ਇਲਾਕਿਆਂ 'ਚ ਤੇ ਫਾਜ਼ਿਲਕਾ 'ਚ ਹੋ ਚੁੱਕੀ ਹੈ ਤੇ ਠੰਡ ਜਿਹੜੀ ਹੈ ਹੁਣ ਵਧਣ ਵਾਲੀ ਹੈ ਤੇ ਆਪਾਂ ਨੂੰ ਆਰਟੀਕਲ ਲੈਣ ਦੇ ਲਈ ਦੁਕਾਨ ਦੁਕਾਨ, ਸ਼ੋਰੂਮ ਸ਼ੋਰੂਮ ਜਾਣਾ ਪੈਣਾ ਹੈ ਤੇ ਪਰ Sportking ਵਾਲਿਆਂ ਵੱਲੋਂ ਜਿਹੜਾ ਹੈ ਗੁਰਪੁਰਬ ਦੇ ਮੌਕੇ ਤੇ ਜਿਹੜਾ ਇੱਕ ਵੱਡੀ ਜਿਹੜੀ ਛੂਟ ਦੇ ਦਿੱਤੀ ਗਈ ਹੈ ਜੀ। ਇਹ ਪੰਜਾਹ ਪਰਸੈਂਟ ਵਾਲੀ ਗੈਲਰੀ ਹੈ ਜੀ, ਤੁਹਾਨੂੰ ਦਿਖਾਈ ਹੈ। ਪੱਚੀ ਪਰਸੈਂਟ, ਪੰਦਰਾਂ ਪਰਸੈਂਟ, ਬਹੁਤ ਜਿਹੜੀਆਂ ਆਫਰਾਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਜੀ, ਇੱਕ ਵੱਡਾ ਫਾਇਦਾ ਜਿਹੜਾ ਹੋਣ ਵਾਲਾ ਜੀ ਤੁਹਾਡਾ ਜੀ।
ਆਫਰਾਂ।
ਤਾਂ ਹੁਣ ਆਪਾਂ ਉੱਪਰ ਚੱਲਦੇ ਹਾਂ, ਉੱਪਰ ਦੇਖਦੇ ਹਾਂ ਜੀ ਉੱਪਰਲੀ ਮੰਜ਼ਿਲ ਤੇ ਜਿਹੜਾ ਹੈ ਇਹਨਾਂ ਵੱਲੋਂ ਕਿਸ ਕਿਸ ਤਰ੍ਹਾਂ ਦੀ ਆਈਟਮ ਜਿਹੜੀਆਂ ਅਵੇਲੇਬਲ ਕਰਵਾਈਆਂ ਗਈਆਂ ਤੇ ਉਹਨਾਂ ਤੇ ਕਿਹੜੀ ਕਿਹੜੀ ਛੂਟ ਤੇ ਕਿੰਨੀ ਕਿੰਨੀ ਛੂਟ ਜਿਹੜੀ ਦਿੱਤੀ ਜਾ ਰਹੀ ਹੈ। ਸਾਡੇ ਸੁਧੀਰ ਜੀ ਵੀ ਪਹੁੰਚ ਗਏ ਨੇ ਇੱਥੇ। ਲਓ ਜੀ, ਆਪਾਂ ਫਸਟ ਫਲੋਰ ਤੇ ਪਹੁੰਚ ਚੁੱਕੇ ਹਾਂ। Sportking ਵਾਲਿਆਂ ਵੱਲੋਂ ਬਹੁਤ ਵਧੀਆ ਜਿਹੜਾ ਆਫਰਾਂ ਦਿੱਤੀਆਂ ਜਾ ਰਹੀਆਂ, ਤਾਂ ਅਸ਼ੋਕ ਜੀ ਨਾਲ ਗੱਲਬਾਤ ਕਰਾਂਗੇ ਜੀ। ਅਸ਼ੋਕ ਜੀ, ਇਸ ਗੈਲਰੀ ਦੇ ਵਿੱਚ ਜਿਹੜਾ ਹੈ ਇਹ ਫਸਟ ਫਲੋਰ ਤੇ ਕਿਸ ਕਿਸ ਤਰ੍ਹਾਂ ਦੀ ਜਿਹੜੀ ਤੁਹਾਡੇ ਕੋਲ ਆਰਟੀਕਲ ਅਵੇਲੇਬਲ ਹੈ ਜੀ?
ਹਾਂਜੀ ਸਰ। ਸਰ, ਆਪਣੇ ਫਸਟ ਫਲੋਰ ਦੇ ਉੱਪਰ ਸਰ ਆਪਣਾ ਜੈਂਟਸ ਐਂਡ ਲੇਡੀਜ਼ the sir counter ਹੈਗੇ ਆ।
ਜੀ
ਜਿਵੇਂ ਆਹ ਦੇਖੋ ਸਰ, ਇਹ ਸਵੈਟ ਸ਼ਰਟ ਦੀ ਸਾਰੀ ਆਪਣਾ ਰੋ ਹੈਗਾ, ਬਹੁਤ ਅੱਛੇ ਅੱਛੇ ਡਿਜ਼ਾਈਨ ਆਏ ਆ ਔਰ ਕੁਆਲਿਟੀ ਬਹੁਤ ਸੁਪੀਰੀਅਰ ਦੇ ਵਿੱਚ ਕੰਪਨੀ ਨੇ ਬਣਾਈ ਆ ਜੀ।
ਜੀ ਜੀ,
ਤੇ ਹੁਣ ਤੁਹਾਨੂੰ ਦੋ ਚਾਰ ਆਰਟੀਕਲ ਮੈਂ ਦਿਖਾ ਵੀ ਸਕਦਾ ਜਿਹੜੇ ਬਹੁਤ ਵਧੀਆ ਸਾਡੇ ਵੁੱਡਬਨ ਦੇ ਵਿੱਚ Sportking ਦਾ ਆਂਦਾ। ਆਹ ਦੇਖੋ, ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਆ।
ਵਾਹ ਜੀ ਵਾਹ, ਵਾਹ ਜੀ ਵਾਹ, ਥ੍ਰੀ ਡੀ ਲਾਏ ਨੇ ਉੱਤੇ
ਪਰ ਇਹਨਾਂ ਨੂੰ ਹੁਣ ਬਹੁਤ ਵਧੀਆ ਸਰ ਇਸ ਟਾਈਮ ਮੌਕਾ ਹੈਗਾ ਜੀ, ਹੁਣ ਡਿਸਕਾਊਂਟ ਵੀ ਮਿਲਦਾ ਪਿਆ, ਆਫਰ ਬਹੁਤ ਵਧੀਆ ਚੱਲਦੀ ਪਈ ਆ।
ਜੀ।
ਜਿਵੇਂ ਕੋਈ ਵਾਈਟ ਦਾ ਚੁਆਇਸ ਕਹਿੰਦੇ ਵਾਈਟ ਕਰਦਾ ਚੁਆਇਸ, ਤੇ ਵਾਈਟ ਵੀ ਹੈਗਾ ਸਰ।
ਵਾਹ ਜੀ ਵਾਹ।
ਇਹ ਬਹੁਤ ਸੋਹਣਾ ਪੀਸ ਹੈਗਾ, ਵਾਈਟ, ਪਲੇਨ ਵਾਈਟ ਹੈ। ਆ ਪਲੇਨ ਦੇ ਕਲਰ ਆਏ ਆ ਸਰ ਸਾਡੇ।
ਜੀ।
ਜੇ ਕਿਸੇ ਨੂੰ ਪਲੇਨ ਕਲਰ ਚਾਹੀਦੇ ਨਾ, ਪਲੇਨ ਸਿੰਗਲ ਕਲਰ, ਇਹ ਸਿੰਗਲ ਕਲਰ ਨੇ ਸਰ ਸਾਰੇ।
ਤਾਂ ਬਿਲਕੁਲ ਜੀ, ਪਲੇਨ ਦੀ ਕੁਆਲਿਟੀ ਵੀ ਇਹਨਾਂ ਕੋਲ ਅਵੇਲੇਬਲ ਹੈ, ਡਿਜ਼ਾਈਨਰ ਵੀ, ਥ੍ਰੀ ਡੀ, ਹਰ ਤਰ੍ਹਾਂ ਦੀ ਕੁਆਲਿਟੀ ਜਿਹੜੀ ਹੈ ਉਹ Sportking ਦੇ ਸ਼ੋਰੂਮ ਤੇ ਮਿਲਣੀ ਹੈ ਜੀ।
ਹਾਂ ਸਰ, ਹਰ ਇੱਕ ਚੀਜ਼,
ਫੈਮਿਲੀ ਵੇਅਰ ਸ਼ੋਰੂਮ ਹੈ ਜਿੱਥੇ ਲੇਡੀਜ਼, ਜੈਂਟਸ, ਬੱਚਿਆਂ ਦੇ ਹਰ ਤਰ੍ਹਾਂ ਦੀ ਜਿਹੜੇ ਆਰਟੀਕਲ ਤੁਹਾਨੂੰ ਮਿਲ ਜਾਣਗੇ ਜੀ।
ਹਰ ਇੱਕ ਵੈਰਾਈਟੀ। ਇਹ ਸਰ ਆਪਣੇ ਕੋਲੇ ਫਸਟ ਟਾਈਮ ਕੁੜਤੀ ਸੈੱਟ ਸ਼ੇਅਰਿੰਗ ਫੈਬਰਿਕ ਕਹਿੰਦੇ ਨੇ ਜਿਹਨੂੰ ਕਿ ਆਪਾਂ ਵੈਲਵਟ ਵੀ ਕਹਿ ਦਿੰਦੇ ਆ ਸਰ।
ਜੀ ਜੀ
ਵੈਲਵਟ ਦੇ ਵਿੱਚ ਬਹੁਤ ਸੋਹਣੇ ਸੋਹਣੇ ਆਰਟੀਕਲ ਆਏ ਆ ਕੁੜਤੇ, ਔਰ ਕਸਟਮਰ ਸਰ ਇਹ ਸਾਡੇ ਤੋਂ ਲੈ ਕੇ ਵੀ ਜਾ ਰਹੇ, ਔਰ ਜਿਹੜਾ ਇੱਕ ਵਾਰੀ ਕਸਟਮਰ ਪਾ ਰਿਹਾ ਨਾ, ਫਿਟਿੰਗ ਵੀ ਬਹੁਤ ਅੱਛੀ ਆ ਰਹੀ ਹੈ ਇਹਨਾਂ ਦੀ।
ਜੀ
ਇਹ ਸਾਡੇ ਸੇਲ ਹੋਏ ਆ, ਕਹਿਣ ਦਾ ਮਤਲਬ ਸਾਡੇ ਹੁਣ ਹਫਤੇ ਦੇ ਵਿੱਚ ਚਾਰ ਪੰਜ ਪੀਸ ਸੇਲ ਹੋ ਚੁੱਕੇ ਆ ਸਰ।
ਜੀ, ਵਾਹ ਜੀ ਵਾਹ
ਬਹੁਤ ਸੋਹਣੇ ਆਰਟੀਕਲ ਹੈ, ਇਹ ਵੈਰਾਈਟੀ ਬਹੁਤ ਸੋਹਣੀ ਆਈ ਹੈ ਸਰ, ਵੈਲਵਟ ਦੇ ਵਿੱਚ ਪੂਰਾ ਸੂਟ ਹੈ ਸਰ,
ਜੀ।
ਫੁੱਲ ਸੂਟ ਹੈ ਜੀ।
ਇਹਦੇ ਤੇ ਵੀ ਡਿਸਕਾਊਂਟ ਹੈ ਜੀ?
ਹਾਂਜੀ ਹਾਂਜੀ, ਉਹ ਤਾਂ ਡਿਸਕਾਊਂਟ ਫਿਰ ਸਾਰਿਆਂ ਤੇ ਹੀ ਹੋ ਜਾਏਗਾ ਜੀ।
ਜੀ, ਤਾਂ ਬਿਲਕੁਲ ਜੀ, ਦੇਖੋ ਜੀ, ਵੈਲਵੇਟ ਦੀਆਂ ਕੁੜਤੀਆਂ ਵੀ ਇੱਥੇ ਆ ਗਈਆਂ ਨੇ ਜੀ ਤੇ ਬਹੁਤ ਵਧੀਆ ਆਰਟੀਕਲ ਹੈ ਜੀ। ਦੇਖੋ, ਸੇਲ ਵੀ ਸ਼ੁਰੂ ਹੋ ਗਈ ਹੈ ਜੀ ਇਹਨਾਂ ਦੀ, ਸਰਦੀ ਦਾ ਮੌਸਮ ਆ ਗਿਆ ਹੈ ਤੇ ਇਹਦੇ ਜਿਹੜੀਆਂ ਕੁੜਤੀਆਂ ਜਿਹੜੀਆਂ ਲੇਡੀਜ਼ ਦੀ ਪਹਿਲੀ ਪਸੰਦ ਹੁੰਦੀਆਂ ਜੀ ਸਰਦੀ ਦੇ ਵਿੱਚ, ਤਾਂ ਬਿਲਕੁਲ ਜੀ ਹਰ ਤਰ੍ਹਾਂ ਦਾ ਆਰਟੀਕਲ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ।
ਇਹ ਸਰ ਹਾਂਜੀ sir, woollen woollen kurti, woollen top, ਹਰ ਇੱਕ ਚੀਜ਼ ਵੈਰਾਈਟੀ ਹੈਗੀ ਆ ਸਰ। ਇੱਕ ਵਾਰੀ ਵਿਜ਼ਿਟ ਜ਼ਰੂਰ ਕਰਨ ਔਰ ਆਪਣਾ ਫੁੱਲ ਵੈਰਾਈਟੀ ਆ ਵੀ ਆਵਦੀ ਤਸੱਲੀ ਨਾਲ ਦੇਖ ਕੇ ਲਿਜਾ ਕੇ ਲਿਜਾ ਸਕਦੇ ਸਰ। ਜਿਵੇਂ ਇਹ ਦੇਖੋ ਸਰ, ਇਹ ਸਾਰਾ ਵੈਲਵਟ ਆਪਣਾ ਟਰੈਕ ਸੂਟ ਹੈਗੇ ਸਰ, ਵੈਲਵਟ 'ਚ ਵੀ ਹੈਗੇ ਆ, ਦੂਸਰੇ ਫੀਲਿੰਗ ਫਲੀਜ਼ ਵਾਲੇ ਵੀ ਮਿਲ ਜਾਣਗੇ।
ਜੀ ਜੀ
ਇਹ ਵੂਲਨ ਟੌਪ ਹੈਗੇ ਆ ਜੀ।
ਜੀ ਜੀ ਤਾਂ ਬਿਲਕੁਲ ਜੀ, ਵੂਲਨ ਟੌਪ ਵੀ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ, ਟਰੈਕ ਸੂਟ ਵੀ ਅਵੇਲੇਬਲ ਹੈ, ਲੇਡੀਜ਼ ਦੀ ਹਰ ਤਰ੍ਹਾਂ ਦੀ ਆਈਟਮ ਇਹਨਾਂ ਦੇ ਕੋਲ ਅਵੇਲੇਬਲ ਹੈ ਜੀ। ਤਾਂ ਆਪਾਂ ਭਾਈ ਸਾਹਿਬ ਅਸ਼ੋਕ ਜੀ, ਅ, ਪੂਰੀ ਫਲੈਟ ਤੁਸੀਂ ਦੱਸਤਾ ਜੀ ਆਫਰ ਜਿੰਨੀ ਚੱਲ ਰਹੀ ਹੈ, ਤਾਂ ਉਹਨਾਂ ਅਖੀਰ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਸਰ, ਮੈਂ ਤਾਂ ਇਹੀ ਕਹਿਣਾ ਚਾਹਾਂਗਾ, ਸਾਡੀ ਸਾਡੇ Sportking ਸ਼ੋਰੂਮ ਉੱਪਰ ਫੁੱਲ ਸਾਡਾ ਆਫਰ ਚੱਲਦਾ ਪਿਆ। ਚਾਰੇ category, gents, ladies, boys, girlish, ਹਰ ਕੋਈ ਚੀਜ਼ ਇੱਥੇ ਆਪਾਂ ਨੂੰ ਅਵੇਲੇਬਲ ਹੈਗੀ ਆ।
ਜੀ
ਜਿਹੜੀ ਵੀ ਚੀਜ਼ ਤੁਸੀਂ ਮੰਗੋ, track suit, night suit, sweatshirt. ਔਰ ਮੇਨ ਗੱਲ ਇਹ ਆ ਸਰ ਕਿ ਪੰਜਾਹ ਪਰਸੈਂਟ ਵੀ ਮਿਲ ਜਾਂਦਾ, ਪੱਚੀ ਪਰਸੈਂਟ ਵੀ ਮਿਲ ਜਾਂਦਾ। ਜਿਹੜਾ ਤੁਸੀਂ ਆਫਰ ਤੁਹਾਨੂੰ ਪਸੰਦ ਆ, ਉਹਦੇ ਵਿੱਚ ਹੀ ਲਿਜਾ ਸਕਦੇ ਆ ਤੁਸੀਂ।
ਜੀ
ਹਰ ਇੱਕ ਆਈਟਮ ਸਾਡੇ ਕੋਲ ਅਵੇਲੇਬਲ ਹੈ ਤੇ ਕਸਟਮਰ ਨੂੰ ਇਹਦਾ ਫਾਇਦਾ ਜ਼ਰੂਰ ਚੱਕਣਾ ਚਾਹੀਦਾ, ਕਿਉਂਕਿ ਇਹ ਜਿਹੜਾ ਆਫਰ ਹੈ ਸਰ, ਥੋੜੇ ਦਿਨਾਂ ਦਾ ਹੀ ਹੈਗਾ। ਇਹ ਹੁਣ ਗੁਰਪੁਰਬ ਤੇ ਆਇਆ, ਕੁਝ ਦਿਨ ਹੀ ਚੱਲੇਗਾ, ਉਸ ਤੋਂ ਬਾਅਦ ਬੰਦ ਹੋ ਜਾਏਗਾ ਸਰ। ਤੇ ਮੈਂ ਇਹੀ ਚਾਹਣਾ ਵੀ ਸਰ, ਹਰ ਕੋਈ ਵਿਜ਼ਿਟ ਕਰੇ ਔਰ ਆਪਣਾ ਇਹਦਾ ਬੈਨੀਫਿਟ ਉਠਾਏ ਸਰ।
ਜੀ
Thank you.
ਤਾਂ ਬਿਲਕੁਲ ਜੀ, ਗੁਰਪੁਰਬ ਦੇ ਮੌਕੇ ਤੇ ਜਿਹੜਾ ਹੈ ਆਫਰ ਸ਼ੁਰੂ ਕੀਤੀ ਗਈ ਹੈ, ਕੁਝ ਦਿਨਾਂ ਦੇ ਲਈ ਆਫਰ ਹੈ। ਜੇਕਰ ਤੁਸੀਂ ਵੀ ਆਪਦੀ ਫੈਮਿਲੀ ਦੇ ਕੱਪੜੇ ਲੈਣਾ ਚਾਹੁੰਦੇ ਹੋ ਤਾਂ family wear showroom Sportking, ਗਊਸ਼ਾਲਾ ਰੋਡ, ਫਾਜ਼ਿਲਕਾ ਤੇ ਤੁਸੀਂ ਪਹੁੰਚ ਸਕਦੇ ਹੋ ਜੀ। ਨਜ਼ਦੀਕ ਭਗਵਾਨ ਵਾਲਮੀਕੀ ਮੰਦਿਰ ਫਾਜ਼ਿਲਕਾ ਦੇ ਵਿੱਚ ਇਹਨਾਂ ਦਾ ਸ਼ੋਰੂਮ ਜਿਹੜਾ ਬਣਿਆ ਹੋਇਆ ਹੈ, ਤੇ ਇੱਥੇ ਆ ਕੇ ਤੁਸੀਂ ਇਸ ਆਫਰ ਦਾ ਲਾਭ ਉਠਾ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਨਵੇਂ ਨਵੇਂ ਅਪਡੇਟ ਦੇ ਨਾਲ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ RB Live Media, ਤੁਹਾਡਾ ਆਪਣਾ ਚੈਨਲ।